ਦਿੱਲੀ ਨੈਸ਼ਨਲ ਹਾਈਵੇ ਤੇ ਇੱਕ ਡੈੱਡ ਬੋਡੀ ਹੈ ਜਿਹੜੀ ਹੈ ਟੁਕੜਿਆਂ ਦੇ ਵਿੱਚ ਮਿਲੀ ਹੈ। ਅੱਧੇ ਟੁਕੜੇ ਆ ਜਿਹੜੇ ਆ ਪੁੱਲ ਦੇ ਉੱਪਰ ਮਿਲੇ। ਦੱਸਿਆ ਜਾ ਰਿਹਾ ਕਿ ਬੈਗ ਦੇ ਵਿੱਚ ਡੈੱਡ ਬੋਡੀ ਹੈ ਜਿਹੜੀ ਮਿਲੀ ਹੈ ਤੇ ਅੱਧੇ ਟੁਕੜੇ ਡੈੱਡ ਬੋਡੀ ਦੇ ਰੇਲਵੇ ਦੇ ਕੋਲ ਮਿਲੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪਟਰੀ ਦੇ ਕੋਲ ਟੁਕੜੇ ਮਿਲੇ ਤੇ ਉਸ ਤੋਂ ਬਾਅਦ ਸਨਸਨੀ ਫੈਲ ਗਈ। ਦੱਸਿਆ ਜਾ ਰਿਹਾ ਹੈ ਕਿ ਰਾਹਗੀਰ ਨੇ ਇਨਫੋਰਮੇਸ਼ਨ ਦਿੱਤੀ ਪੁਲਿਸ ਨੂੰ ਕਿ ਇੱਕ ਇੱਥੇ ਸੂਟਕੇਸ ਪਿਆ ਜਿਹਦੇ ਵਿੱਚ ਡੈੱਡ ਬੋਡੀ ਪਈ ਹੋਈ ਹੈ। ਤਮਾਮ ਤਸਵੀਰਾਂ ਜਿਹੜੀਆਂ ਰੇਲਵੇ ਟਰੈਕ ਦੀਆਂ, ਹਜੇ ਤੱਕ ਇਹ ਨਹੀਂ ਪਤਾ ਚੱਲ ਪਾਇਆ ਕਿ ਉਹ ਡੈੱਡ ਬੋਡੀ ਹੈ ਕਿਹਦੀ, ਲੇਡੀਜ਼ ਹੈ, ਜੈਂਟਸ ਹੈ, ਇਹ ਹਜੇ ਤੱਕ ਉਹ ਨਹੀਂ ਪਤਾ ਚੱਲ ਪਾਇਆ ਕਿਉਂਕਿ ਅ, ਜਿਹੜੀ ਹੈ ਡੈੱਡ ਬੋਡੀ ਉਹ ਟੁਕੜਿਆਂ ਦੇ ਵਿੱਚ ਮਿਲੀ ਹੈ। ਅੱਧੇ ਟੁਕੜੇ ਡੈੱਡ ਬੋਡੀ ਦੇ ਰੇਲਵੇ ਲਾਈਨਾਂ ਤੇ ਮਿਲੇ ਆ ਤੇ ਅੱਧੇ ਟੁਕੜੇ ਡੈੱਡ ਬੋਡੀ ਦੇ ਉੱਪਰ ਇੱਕ ਸੂਟਕੇਸ ਦੇ ਵਿੱਚ ਮਿਲੇ ਆ। ਸਨਸਨੀ ਫੈਲ ਗਈ ਪੂਰੇ ਇਲਾਕੇ ਦੇ ਵਿੱਚ।
ਜਾਣਕਾਰੀ ਮਿਲੀ ਕਿ ਇਸ ਤਰ੍ਹਾਂ ਇੱਕ ਬਾਡੀ ਹੈਗੀ ਹੈ ਔਰ ਜਿਹਦਾ ਸਿਰ ਔਰ ਧੜ ਅਲੱਗ-ਅਲੱਗ ਹੈਗਾ। ਸਿਰ ਉੱਪਰ ਸੀਗਾ, ਧੜ ਥੱਲੇ ਸਿੱਟਿਆ ਹੋਇਆ ਸੀ, ਕਿਸੇ ਬੈਗ 'ਚ ਪਾਇਆ ਹੋਇਆ ਸੀ। ਸੋ ਉਹਦੀ ਤਹਿਕੀਕਾਤ ਕਰ ਰਹੇ ਹਾਂ। ਤਹਿਕੀਕਾਤ ਕਰਨ ਤੋਂ ਬਾਅਦ ਸਾਰੀ ਗੱਲ ਪਤਾ ਲੱਗ। ਰੇਲਵੇ ਬ੍ਰਿਜ ਹੈਗਾ, ਰੇਲਵੇ ਬ੍ਰਿਜ ਦੇ ਉੱਪਰ ਸੀਗਾ ਤੇ ਜਿਹੜਾ ਥੱਲੇ ਵਾਲਾ ਧੜ ਸੀਗਾ ਉਹ ਥੱਲੇ।
Scroll Punjab ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਸੌਰਵ ਅਰੋੜਾ। ਲੁਧਿਆਣਾ ਦੇ ਨੈਸ਼ਨਲ ਹਾਈਵੇ ਤੇ, ਦਿੱਲੀ ਨੈਸ਼ਨਲ ਹਾਈਵੇ ਤੇ ਇੱਕ ਡੈੱਡ ਬੋਡੀ ਹੈ ਜਿਹੜੀ ਹੈ ਟੁਕੜਿਆਂ ਦੇ ਵਿੱਚ ਮਿਲੀ ਹੈ। ਅੱਧੇ ਟੁਕੜੇ ਆ ਜਿਹੜੇ ਆ ਪੁੱਲ ਦੇ ਉੱਪਰ ਮਿਲੇ। ਦੱਸਿਆ ਜਾ ਰਿਹਾ ਕਿ ਬੈਗ ਦੇ ਵਿੱਚ ਡੈੱਡ ਬੋਡੀ ਹੈ ਜਿਹੜੀ ਮਿਲੀ ਹੈ ਤੇ ਅੱਧੇ ਟੁਕੜੇ ਡੈੱਡ ਬੋਡੀ ਦੇ ਰੇਲਵੇ ਦੇ ਕੋਲ ਮਿਲੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪਟਰੀ ਦੇ ਕੋਲ ਟੁਕੜੇ ਮਿਲੇ ਤੇ ਉਸ ਤੋਂ ਬਾਅਦ ਸਨਸਨੀ ਫੈਲ ਗਈ ਪੂਰੇ ਅ, ਇਲਾਕੇ ਦੇ ਵਿੱਚ। ਦੱਸਿਆ ਜਾ ਰਿਹਾ ਹੈ ਕਿ ਰਾਹਗੀਰ ਨੇ ਇਨਫੋਰਮੇਸ਼ਨ ਦਿੱਤੀ ਪੁਲਿਸ ਨੂੰ ਕਿ ਇੱਕ ਇੱਥੇ ਸੂਟਕੇਸ ਪਿਆ ਜਿਹਦੇ ਵਿੱਚ ਡੈੱਡ ਬੋਡੀ ਪਈ ਹੋਈ ਹੈ। ਮੌਕੇ ਤੇ ਪੁਲਿਸ ਪਹੁੰਚੀ, ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਉੱਪਰ ਲੋਕ ਵੀ ਖੜੇ ਨੇ। ਤਮਾਮ ਤਸਵੀਰਾਂ ਜਿਹੜੀਆਂ ਰੇਲਵੇ ਟਰੈਕ ਦੀਆਂ, ਜਿੱਥੇ ਕਿ ਇੱਕ ਡੈੱਡ ਬੋਡੀ ਮਿਲੀ ਹੈ। ਹਜੇ ਤੱਕ ਇਹ ਨਹੀਂ ਪਤਾ ਚੱਲ ਪਾਇਆ ਕਿ ਉਹ ਡੈੱਡ ਬੋਡੀ ਹੈ ਕਿਹਦੀ, ਲੇਡੀਜ਼ ਹੈ, ਜੈਂਟਸ ਹੈ, ਇਹ ਹਜੇ ਤੱਕ ਉਹ ਨਹੀਂ ਪਤਾ ਚੱਲ ਪਾਇਆ ਕਿਉਂਕਿ ਅ, ਜਿਹੜੀ ਹੈ ਡੈੱਡ ਬੋਡੀ ਉਹ ਟੁਕੜਿਆਂ ਦੇ ਵਿੱਚ ਮਿਲੀ ਹੈ। ਅੱਧੇ ਟੁਕੜੇ ਡੈੱਡ ਬੋਡੀ ਦੇ ਰੇਲਵੇ ਲਾਈਨਾਂ ਤੇ ਮਿਲੇ ਆ ਤੇ ਅੱਧੇ ਟੁਕੜੇ ਡੈੱਡ ਬੋਡੀ ਦੇ ਉੱਪਰ ਇੱਕ ਸੂਟਕੇਸ ਦੇ ਵਿੱਚ ਮਿਲੇ ਆ। ਸਨਸਨੀ ਫੈਲ ਗਈ ਪੂਰੇ ਇਲਾਕੇ ਦੇ ਵਿੱਚ ਜਦੋਂ ਸੂਟਕੇਸ ਨੂੰ ਇੱਕ ਰਾਹਗੀਰ ਨੇ ਦੇਖਿਆ ਤੇ ਉਸ ਤੋਂ ਬਾਅਦ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਮੌਕੇ ਤੇ ਪਹੁੰਚੀ, ਜਾਂਚ ਕੀਤੀ ਜਾ ਰਹੀ ਹੈ। ਸਿਵਲ ਹਸਪਤਾਲ ਦੇ ਵਿੱਚ ਡੈੱਡ ਬੋਡੀ ਰਖਾ ਦਿੱਤੀ ਗਈ ਹੈ। ਮੌਕੇ ਤੇ ਪੁਲਿਸ ਪਹੁੰਚੀ, ਇਸ ਜਗ੍ਹਾ ਤੇ ਜਿਹੜੀ ਹੈ ਡੈੱਡ ਬੋਡੀ ਮਿਲੀ ਸੀ ਤੇ ਮੌਕੇ ਤੇ ਅ, ਪੁਲਿਸ ਹੈ, ਆਲੇ ਦੁਆਲੇ ਦੇ ਥਾਣੇ ਦੇ ਲੋਕ ਜਿਹੜੇ ਹੈ ਪਹੁੰਚੇ ਆ। ਅ, ਮਾਮਲੇ ਦੀ ਅ, ਜਿਹੜੀ ਹੈ ਜਾਂਚ ਹੈ ਉਹ ਕੀਤੀ ਜਾ ਰਹੀ ਹੈ। ਆਲਾ ਅਧਿਕਾਰੀ ਇੱਥੇ ਪਹੁੰਚੇ। ਦੱਸਿਆ ਜਾ ਰਿਹਾ ਹੈ ਕਿ ਸਿਵਲ ਹਸਪਤਾਲ ਦੇ ਵਿੱਚ ਡੈੱਡ ਬੋਡੀ ਹੈ ਜਿਹੜੀ ਹੈ ਰਖਾ ਦਿੱਤੀ ਗਈ ਹੈ ਤੇ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਸਵਾਲ ਇਹ ਹੈ ਕਿ ਜਦੋਂ ਡੈੱਡ ਬੋਡੀ ਕੱਟੀ ਹੋਈ ਮਿਲੀ, ਅੱਧੇ ਟੁਕੜਿਆਂ 'ਚ ਮਿਲੀ ਤੇ ਉਸ ਤੋਂ ਬਾਅਦ ਸਨਸਨੀ ਫੈਲ ਗਈ ਪੂਰੇ ਇਲਾਕੇ ਦੇ ਵਿੱਚ, ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ। ਉੱਪਰ ਅ, ਜਿਹੜਾ ਕੀ ਹੈ ਨੈਸ਼ਨਲ ਹਾਈਵੇ, ਉਹਦੇ ਤੇ ਜਾਮ ਲੱਗ ਗਿਆ। ਲੋਕ ਪੁਲਾਂ ਤੇ ਖੜ ਕੇ ਦੇਖਣ ਲੱਗ ਪਏ ਕਿ ਨੀਚੇ ਹੋਇਆ ਕੀ ਹੈ। ਜਦੋਂ ਇਹ ਪਤਾ ਚੱਲਿਆ ਕਿ ਬੋਡੀ ਹੈ ਜਿਹੜੀ ਆ ਟੁਕੜਿਆਂ ਦੇ ਵਿੱਚ ਮਿਲੀ ਤੇ ਦਹਿਸ਼ਤ ਦਾ ਮਾਹੌਲ ਹੈ ਜਿਹੜਾ ਪੈਦਾ ਹੋ ਗਿਆ। ਤੇ ਹੁਣ ਡੈੱਡ ਬੋਡੀ ਨੂੰ ਸਿਵਲ ਹਸਪਤਾਲ ਦੇ ਵਿੱਚ ਲਿਜਾਇਆ ਗਿਆ ਤੇ ਉੱਥੇ ਜਾਂਚ ਕੀਤੀ ਜਾ ਰਹੀ ਹੈ ਕਿ ਉਹ ਡੈੱਡ ਬੋਡੀ ਕਿਸ ਦੀ ਹੈ, ਇੱਕ ਮਹਿਲਾ ਦੀ ਹੈ ਜਾਂ ਕਿਸੇ ਪੁਰਸ਼ ਦੀ ਹੈ। ਉਹ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ ਕਿ ਕਿੰਨੇ ਸਾਲ ਦੀ ਹੈ, ਪੂਰੇ ਜਾਂਚ ਦਾ ਵਿਸ਼ਾ ਹੈ। ਇਹਦੇ 'ਚ ਜਾਂਚ ਕੀਤੀ ਜਾਊਗੀ ਕਿ ਜਿਹਦੀ ਡੈੱਡ ਬੋਡੀ ਮਿਲੀ ਹੈ ਉਹ ਕੌਣ ਹੈ, ਜਾਂ ਕੋਈ ਅ, ਜਿਹੜਾ ਕੀ ਹੈ ਕੋਈ ਗੁੰਮੀ ਹੋਈ ਜਿਹੜੀ ਰਿਪੋਰਟ ਹੈ ਜਿਹੜੀ ਉਸ ਤੇ ਵੀ ਜਾਂਚ ਕੀਤੀ ਜਾ ਰਹੀ ਹੈ, ਕਿਉਂਕਿ ਲੋਕ ਹੈ ਗੁੰਮਸ਼ੁਦਾ ਹੋ ਜਾਂਦੇ ਆ, ਉਸ ਤੇ ਵੀ ਜਾਂਚ ਕੀਤੀ ਜਾ ਰਹੀ ਹੈ ਕਿ ਇਹ ਜਿਹੜੀ ਡੈੱਡ ਬੋਡੀ ਹੈ ਕਿਹਦੀ ਹੈ। ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਇਸ ਜਗ੍ਹਾ ਤੇ ਡੈੱਡ ਬੋਡੀ ਮਿਲੀ ਸੀ। ਆ ਜਿਹੜੀ ਤੁਸੀਂ ਜਗ੍ਹਾ ਦੇਖ ਰਹੇ ਹੋ ਨੁੱਕਰ ਤੇ, ਇਸ ਜਗ੍ਹਾ ਤੇ ਡੈੱਡ ਬੋਡੀ ਦੇ ਅੱਧੇ ਹਿੱਸੇ ਮਿਲੇ ਤੇ ਅੱਧੇ ਹਿੱਸੇ ਪੁਲ ਦੇ ਉੱਪਰ ਮਿਲੇ ਤੇ ਉਸ ਡੈੱਡ ਬੋਡੀ ਨੂੰ ਸਿਵਲ ਹਸਪਤਾਲ ਦੇ ਵਿੱਚ ਲਿਜਾਇਆ ਗਿਆ। ਮੌਕੇ ਤੇ ਪੁਲਿਸ ਪਹੁੰਚੀ, ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਹੁਣ ਇਸ ਤੋਂ ਬਾਅਦ ਪਤਾ ਚੱਲ ਪਾਊਗਾ ਕਿ ਉਹ ਡੈੱਡ ਬੋਡੀ ਹੈ ਕਿਸ।
ਅ, ਹੁਣ ਇੱਕ ਜਾਣਕਾਰੀ ਮਿਲੀ ਕਿ ਇਸ ਤਰ੍ਹਾਂ ਇੱਕ ਬਾਡੀ ਹੈਗੀ ਹੈ ਔਰ ਜਿਹਦਾ ਸਿਰ ਔਰ ਧੜ ਅਲੱਗ-ਅਲੱਗ ਹੈਗਾ।
ਜੀ।
ਔਰ ਸਿਰ ਉੱਪਰ ਸੀਗਾ, ਧੜ ਥੱਲੇ ਸਿੱਟਿਆ ਹੋਇਆ ਸੀ, ਕਿਸੇ ਬੈਗ 'ਚ ਪਾਇਆ ਹੋਇਆ ਸੀ। ਸੋ ਉਹਦੀ ਤਹਿਕੀਕਾਤ ਕਰ ਰਹੇ ਹਾਂ। ਤਹਿਕੀਕਾਤ ਕਰਨ ਤੋਂ ਬਾਅਦ ਸਾਰੀ ਗੱਲ ਪਤਾ ਲੱਗੂ।
ਸਰ, ਇਹ ਕਿਹੜੀ ਜਗ੍ਹਾ ਤੇ ਮਿਲਿਆ ਜੀ ਡੈੱਡ ਬੋਡੀ ਇਹ?
ਇਹ ਆ ਜਿਹੜਾ ਤੁਸੀਂ ਖੜੇ ਹੋ ਰੇਲਵੇ ਸਟੇਸ਼ਨ, ਰੇਲਵੇ ਬ੍ਰਿਜ ਹੈਗਾ, ਰੇਲਵੇ ਬ੍ਰਿਜ ਦੇ ਉੱਪਰ ਸੀਗਾ ਤੇ ਜਿਹੜਾ ਥੱਲੇ ਵਾਲਾ ਧੜ ਸੀਗਾ ਉਹ ਥੱਲੇ ਪਿਆ।
ਲਾਈਨ ਜੀ। ਸਰ, ਇਹ ਕਿਸੇ ਰਾਹਗੀਰ ਨੇ ਇਨਫੋਰਮੇਸ਼ਨ ਦਿੱਤੀ ਜੀ ਇਹਦੀ?
ਹਾਂ, ਕਿਸੇ ਵੱਲੋਂ ਇਨਫੋਰਮੇਸ਼ਨ ਬੈਗ ਦੇਖ ਕੇ ਦਿੱਤੀ ਗਈ ਹੈ, ਉਹਦੀ ਉਹਦੇ ਆਧਾਰ ਤੇ ਤਹਿਕੀਕਾਤ ਲਈ ਆਏ।
ਸਰ, ਬੋਡੀ ਜੈਂਟਸ ਹੈ ਕਿ ਲੇਡੀਜ਼ ਹੈ?
ਸਰ ਇਹ
ਇਹ ਹੁਣ ਸਾਰੀ ਚੀਜ਼ ਹਜੇ ਅ, ਤਹਿਕੀਕਾਤ ਤੋਂ ਬਾਅਦ ਹੀ ਪਤਾ ਲੱਗੂਗੀ। ਹਸਪੀਟਲ ਲੈ ਕੇ ਸਾਰੀ ਬੋਡੀ ਚੈੱਕ ਕਰਾਵਾਂਗੇ ਫਿਰ।
ਜੀ। ਸਰ, ਟੁਕੜਿਆਂ 'ਚ ਮਿਲੀ ਜੀ ਡੈੱਡ ਬੋਡੀ?
ਹਾਂ, ਦੋ ਹਿੱਸਿਆਂ 'ਚ।
ਜੀ।